ਸ਼ਿਕਾਰ। ਖੰਭਾਂ ਨੂੰ ਖਿਲਾਰ ਛਾਲਾਂ ਕੁੱਕੜਾਂ ਨੇ ਮਾਰੀਆਂ, ਬਾਜ਼ਾਂ ਦੀਆਂ ਸੋਚ ਤੋਂ ਵੀ ਉੱਚੀਆਂ ਉਡਾਰੀਆਂ। ਬਿਜੜੇ ਦੀ ਕਲਾਕਾਰੀ ਘਰਾਂ ਨੂੰ ਬਣਾਉਣਾ, ਬਿਜੜੇ ਦੀ ਕਲਾਕਾਰੀ ਘਰਾਂ ਨੂੰ ਬਣਾਉਣਾ, ਕੰਮ ਬਾਂਦਰਾਂ ਦੇ ਆਲ੍ਹਣੇ ਖਿਲਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਗਰਜਦੇ ਬੱਦਲ ਹੋਣੇ ਪਹਿਲਾਂ ਪਾਵੇ ਮੋਰ ਜੋ, ਕੋਈ ਆ ਗਿਆ ਤਾਕਤਵਰ ਕੁੱਤਿਆਂ ਦਾ ਸ਼ੋਰ ਜੋ। ਤੁਰਨਾ ਤੇ ਭੌਂਕਣਾ ਹੈ ਕੰਮ ਆਪੋ ਆਪਣੇ, ਤੁਰਨਾ ਤੇ ਭੌਂਕਣਾ ਹੈ ਕੰਮ ਆਪੋ ਆਪਣੇ, ਕਿਹੜਾ ਹਾਥੀਆਂ ਨੇ ਕੁੱਤਿਆਂ ਤੇ ਵਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਉਹ ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਘਰੋਂ ਭੱਜ ਗਿੱਦੜਾਂ ਨੇ ਫੜੇ ਰਾਹ ਸ਼ਹਿਰਾਂ ਦੇ, ਘਰੋਂ ਭੱਜ ਗਿੱਦੜਾਂ ਨੇ ਫੜੇ ਰਾਹ ਸ਼ਹਿਰਾਂ ਦੇ, ਟਟੀਹਰੀ ਨੂੰ ਭੁਲੇਖਾ ਅਸਮਾਨ ਉਹਦੇ ਪੈਰਾਂ ਤੇ। ਕੌਣੀਆਂ ਦੇ ਆਲ੍ਹਣੇ 'ਚ ਕੋਇਲਾਂ ਦੇ ਬੋਟ, ਕੌਣੀਆਂ ਦੇ ਆਲ੍ਹਣੇ 'ਚ ਕੋਇਲਾਂ ਦੇ ਬੋਟ, ਬੱਚੇ ਆਪਣੇ ਸਮਝ ਕੇ ਉਡਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਭਲਾ ਭੇੜੀਏ ਨੂੰ ਕੀ ਮੇਮਣੇ ਦੇ ਪਾਣੀ ਪੀਤੇ ਨਾਲ, ਬਾਘੜਾਂ ਦਾ ਹੁੰਦਾ ਏ ਮੁਕਾਬਲਾ ਕੀ ਚੀਤੇ ਨਾਲ। ਖੱਚਰਾਂ ਤੇ ਘੋੜੇ ਚਾਹੇ ਦੇਖਣੇ ਨੂੰ ਇੱਕੋ ਜਿਹੇ, ਖੱਚਰਾਂ ਤੇ ਘੋੜੇ ਚਾਹੇ ਦੇਖਣੇ ਨੂੰ ਇੱਕੋ ਜਿਹੇ, ਪਤਾ ਲੱਗ ਜਾਣਾ ਜਦੋਂ ਰਫ਼ਤਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਡਰਦੇ ਨੇ ਲੋਕੀ ਜ਼ਹਿਰੀ ਫਣੀਅਰ ਨਾਗਾਂ ਤੋਂ, ਕਰਾਉਣਾ ਕੀ ਏ ਸੈਰਕਾਂ ਉੱਲੂਆਂ ਤੇ ਕਾਗਾਂ ਤੋਂ। ਦਿੰਦੀਆਂ ਨੇ ਦੁੱਧ ਕੋਲ ਰਹਿਣ ਮੱਝਾਂ ਗਾਵਾਂ, ਤੋਤੇ ਚਿੜੀਆਂ ਹੀ ਘਰਾਂ ਦਾ ਸ਼ਿੰਗਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਖੋਤੇ ਗਧਿਆਂ ਨੇ ਭਾਰ ਚੱਕ ਪਿੱਛੇ ਪਿੱਛੇ ਤੁਰਨਾ, ਜਿੱਤੇ ਕੱਛੂ ਖਰਗੋਸ਼ ਨੇ ਤਾਂ ਜਾਣਾ ਕਦੇ ਧੁਰ ਨਾ।
ਕੋਹੜ ਕਿਰਲੀਆਂ ਮਾਰਨ ਸ਼ਤੀਰਾਂ ਤਾਈਂ ਜੱਫੇ, ਹੁਣ ਇਕਬਾਲ ਨੇ ਨੀ ਘੁੱਗੀਆਂ ਗੁਟਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ। ਕਾਵਾਂ ਦਿਆਂ ਕਹਿਆਂ ਤੇ ਮਰਦੇ ਨੀ ਢੱਗੇ, ਦੁੱਕੀ ਤਿੱਕੀ ਨੇ ਕੀ ਸ਼ੇਰਾਂ ਦੇ ਸ਼ਿਕਾਰ ਕਰਨੇ।